ਸੰਤ ਨਿਰੰਕਾਰੀ ਸਤਸੰਗ ਮੰਡਲ ਦੇ ਵੱਲੋਂ ਜਿਹੜਾ ਕਿ ਅੱਜ ਪੂਰੇ ਹੀ ਵਿਸ਼ਵ ਭਰ ਦੇ ਵਿੱਚ ਵਨਨੈਸ ਵਨ ਮਨਾਇਆ ਜਾ ਰਿਹਾ, ਸੋ ਬੂਟੇ ਲਗਾਏ ਜਾ ਰਹੇ ਨੇ, ਪੌਦੇ ਰੱਖਣ ਕੀਤਾ ਜਾ ਰਿਹਾ। ਸੋ ਅੱਜ ਸਾਹਨੇਵਾਲ ਡੇਹਲੋਂ ਰੋਡ ਸੰਤ ਨਿਰੰਕਾਰੀ ਸਤਸੰਗ ਭਵਨ ਦੇ ਵਿੱਚ ਮੌਜੂਦ ਹੈ, ਜਿੱਥੇ ਅੱਜ ਇਸ ਮਿਸ਼ਨ ਦੇ ਵੱਲੋਂ ਜਿਹੜਾ ਕਿ ਅੱਜ ਸਾਹਨੇਵਾਲ ਦੇ ਗਣਪਤੀ ਕਲੋਨੀ ਦੇ ਵਿੱਚ ਜਿਹੜੇ ਕਿ ਅੱਜ ਫ- ਫਲਦਾਰ ਜਿਹੜੇ ਬੂਟੇ ਲਗਾਏ ਗਏ ਨੇ। ਸੋ ਉਸ ਦੇ ਨਾਲ ਨਾਲ ਐਸ ਐਸ ਚਾਵਲਾ ਜੀ ਵੀ ਪਹੁੰਚੇ ਨੇ ਔਰ ਮੁਖੀ ਮਹਾਤਮਾ ਜਿਹੜੇ ਕਿ ਇੱਥੋਂ ਦੇ ਜਗਜੀਤ ਸਿੰਘ ਸੇਠੀ ਜੀ ਦੁਆਰਾ ਜਿਹੜਾ ਕਿ ਅੱਜ ਸਮੂਹ ਸੇਵਾਦਾਰ ਦੇ ਵੱਲੋਂ ਜਿਹੜਾ ਕਿ ਅੱਜ ਇਹ ਪੌਦੇ ਲਗਾਏ ਗਏ ਨੇ। ਸੋ ਅੱਜ ਗੱਲਬਾਤ ਵੀ ਕਰਾਂਗੇ। ਸੋ ਜਿਹੜੀਆਂ ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰ ਦਵਾਂ, ਇਸ ਦੇ ਨਾਲ ਨਾਲ ਅ, ਦੱਸ ਦਈਏ ਕਿ ਜਿਹੜਾ ਕਿ ਇਹ ਮਿਸ਼ਨ ਹੈ ਜੋ ਕਿ ਏਕਤਾ ਦਾ ਪ੍ਰਤੀਕ ਔਰ ਸਾਂਝਾ ਦਾ ਜਿਹੜਾ ਪ੍ਰਤੀਕ ਹੈ, ਜਿੱਥੇ ਗੱਲ ਕੀਤੀ ਜਾਂਦੀ ਹੈ ਕਿ ਵਾਤਾਵਰਨ ਨੂੰ ਪ੍ਰਦੂਸ਼ਣ ਰਹਿਤ ਕਰਨ ਦੇ ਲਈ ਜਿਹੜੇ ਕਿ ਉਪਰਾਲੇ ਕੀਤੇ ਜਾਂਦੇ ਨੇ। ਸੋ ਅੱਜ ਇਹ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਦੇ ਵੱਲੋਂ ਜਿਹੜਾ ਕਿ ਸੰਤ ਨਿਰੰਕਾਰੀ ਮਿਸ਼ਨ ਦੇ ਵੱਲੋਂ ਜਿਹੜਾ ਕਿ ਅੱਜ ਬੂਟੇ ਲਗਾਏ ਗਏ ਨੇ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰਾਂਗੇ, ਇਸ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਕਿ ਜਿਹੜੇ ਬੂਟੇ ਲਗਾਏ ਗਏ ਨੇ ਔਰ ਕੀ ਮੈਸੇਜ ਜਿਹੜੇ ਇਸ ਜਾਏਗਾ।
ਅੱਜ ਸਤਾਰਾਂ ਅਗਸਤ ਵੀਹ ਸੌ ਪੱਚੀ ਹੈ। ਪ੍ਰੋਜੈਕਟ ਵਨ ਐਸ ਵਨ ਦੇ ਤਹਿਤ ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਜਗ੍ਹਾ ਜਗ੍ਹਾਵਾਂ ਤੇ ਕਲਸਟਰ ਆਫ ਟਰੀਜ਼ ਜੋ ਹਨ, ਉਹ ਲਗਾਏ ਜਾ ਰਹੇ ਨੇ ਔਰ ਇਸ ਦੇ ਪਿੱਛੇ ਧਾਰਨਾ ਭਾਵਨਾ ਇਹੀ ਹੈ ਕਿ ਸਾਡਾ ਵਾਤਾਵਰਨ ਜੋ ਹੈ, ਉਹਨੂੰ ਸ਼ੁੱਧੀਕਰਨ ਮਿਲੇ। ਔਰ ਆਪ ਸਾਰੇ ਜਾਣਦੇ ਹੋ, ਇਨੀਸ਼ੀਅਲੀ ਜਦੋਂ ਇਹ ਸਮਾਜਿਕ ਸੇਵਾਵਾਂ ਨੂੰ ਹਜ਼ੂਰ ਨੇ ਇਸ ਰੂਪ ਦੇ ਵਿੱਚ ਆਸ਼ੀਰਵਾਦ ਦਿੱਤਾ, ਤੋ ਬਲੱਡ ਡੋਨੇਸ਼ਨ ਕੈਂਪ ਸ਼ੁਰੂ ਹੋਏ ਉੱਨੀ ਸੌ ਛਿਆਸੀ ਤੋਂ ਔਰ ਹੁਣ ਤੱਕ ਅਸੀਂ ਨੌ ਹਜ਼ਾਰ ਬਲੱਡ ਡੋਨੇਸ਼ਨ ਕੈਂਪ ਲਗਾ ਚੁੱਕੇ ਹਾਂ, ਪੰਦਰਾਂ ਲੱਖ ਯੂਨਿਟ ਡੋਨੇਟ ਹੋ ਚੁੱਕੇ ਹੈ। ਉਸ ਤੋਂ ਬਾਅਦ ਕਲੀਨਲੀਨੈਸ ਅਭਿਆਨ ਸ਼ੁਰੂ ਹੋਏ, ਜਿਹਦੇ ਵਿੱਚ ਜਗ੍ਹਾ ਜਗ੍ਹਾਵਾਂ ਤੇ ਜਾ ਕੇ ਸਫਾਈ ਦੇ ਅਭਿਆਨ ਕੀਤੇ ਗਏ। ਵੀ ਟੁੱਕ ਬੱਸ ਸਟੈਂਡ ਲੈ, ਰੇਲਵੇ ਸਟੇਸ਼ਨ ਲੈ, ਸਿਵਲ ਹਸਪੀਟਲ ਲੈ, ਕ੍ਰੀਮੇਸ਼ਨ ਗਰਾਊਂਡ ਲੈ, ਪਬਲਿਕ ਪਾਰਕਸ ਲੈ, ਸਭ ਨੂੰ ਸਾਫ਼ ਕਰਨ ਦੇ ਲਈ ਆਲ ਓਵਰ ਇਹ ਮੁਹਿੰਮ ਚੱਲੀ। ਫਿਰ ਸੋਚਿਆ ਗਿਆ ਕਿ ਜਗ੍ਹਾ ਜਗ੍ਹਾ ਤੇ ਪਾਣੀ ਦੇ ਠਹਿਰਾਓ ਨੇ, ਤੋ ਉਸ ਜਗ੍ਹਾ ਨੂੰ ਸਾਫ਼ ਕਰਨ ਦੇ ਲਈ ਫਿਰ ਵਾਟਰ ਬਾਡੀ ਜਿੱਥੇ ਸੀਗੀਆਂ, ਉਹਨਾਂ ਨੂੰ ਸਾਫ਼ ਕਰਨ ਦੇ ਲਈ ਪ੍ਰੋਜੈਕਟ ਅੰਮ੍ਰਿਤ ਸ਼ੁਰੂ ਕੀਤੀ ਗਈ। ਹੁਣ ਜਗ੍ਹਾ ਜਗ੍ਹਾ ਤੇ ਇਸ ਰੂਪ ਦੇ ਵਿੱਚ ਟਰੀ ਪਲਾਂਟੇਸ਼ਨ ਦੇ ਲਈ ਆਦੇਸ਼ ਆਇਆ ਔਰ ਪਿਛਲੇ ਸਾਲ ਤੋਂ ਲੁਧਿਆਣੇ ਦੇ ਵਿੱਚ ਇਹ ਕਾਰਜਕ੍ਰਮ ਚੱਲ ਰਹੇ ਹਨ। ਤੋ ਅੱਜ ਵੀ ਥੋੜ੍ਹੀ ਦੇਰ ਪਹਿਲੇ ਹੀ ਲੋਧੀ ਕਲੱਬ ਲੁਧਿਆਣਾ ਦੇ ਵਿੱਚ, ਜਿਸ ਨਾਲ ਜੋ ਪਾਰਕ ਹੈ, ਉੱਥੇ ਕਾਉਂਸਲਰ ਵੀ ਦੋਨੋਂ ਬੁਲਾਏ ਗਏ ਮੌਜੂਦਾ ਵੀ ਔਰ ਐਕਸ ਵੀ ਦੋਨਾਂ ਨੂੰ ਬੁਲਾ ਕੇ ਉੱਥੇ ਵੀ ਇੱਕ ਬਹੁਤ ਅੱਛਾ ਕਾਰਜਕ੍ਰਮ ਵਿਧੀ ਪੂਰਵਕ ਬਣਾਇਆ। ਤੇ ਸਾਹਨੇਵਾਲ ਵੀ ਆਪ ਜੀ ਨੇ ਦੇਖਿਆ ਹੈ ਕਿ ਬੜੀ ਅੱਛੀ ਪਲਾਂਟੇਸ਼ਨ ਇਹਨਾਂ ਦੀ ਮੌਜੂਦਗੀ ਔਰ ਇਹਨਾਂ ਦੀ ਸਹਿਯੋਗ ਦੇ ਨਾਲ ਆਲਰੇਡੀ ਡਨ ਹੋ ਚੁੱਕਾ ਹੈ। ਤੇ ਹੁਣ ਅਸੀਂ ਭਵਨ ਦੇ ਪ੍ਰੀਮਿਸਿਸ 'ਚ ਖੜ੍ਹੇ ਹਾਂ ਔਰ ਇੱਥੇ ਪੌਦਾ ਲਗਾਉਣ ਦੇ ਲਈ ਆਪ ਸਾਰੇ ਜੋ ਹਨ ਇਹਦੇ ਵਿੱਚ ਸ਼ਾਮਲ ਹੋਏ। ਸਤਿਗੁਰੂ ਦੇ ਚਰਨਾਂ 'ਚ ਅਰਦਾਸ ਹੈ, ਆਪ ਜੀ ਦਾ ਜੋ ਮਿਸ਼ਨ ਹੈ, ਆਪ ਜੀ ਦਾ ਜੋ ਇਸ਼ਟ ਹੈ, ਪ੍ਰਦੂਸ਼ਣ ਬਾਹਰ ਹੋਵੇ ਅੰਦਰ ਹੋਵੇ ਹਾਨੀਕਾਰਕ ਹੈ। ਤੋ ਅੰਦਰ ਦੇ ਪ੍ਰਦੂਸ਼ਣ ਨੂੰ ਦੂਰ ਕਰਨ ਦੇ ਲਈ ਸਪਿਰਚੁਅਲ ਸੈਂਟਰ, ਬਾਹਰ ਦੇ ਪ੍ਰਦੂਸ਼ਣ ਨੂੰ ਠੀਕ ਕਰਨ ਦੇ ਲਈ ਇਹ ਪਲਾਂਟੇਸ਼ਨ ਜੋ ਹੈ ਉਸ ਨੂੰ ਕੀਤਾ ਜਾ ਰਿਹਾ ਹੈ। ਔਰ ਅੱਜ ਅਸੀਂ ਇੱਥੇ ਪੌਦਾ ਲਗਾ ਰਹੇ ਹਾਂ ਔਰ ਹੌਲੀ ਹੌਲੀ ਇਹ ਜੋ ਜਗ੍ਹਾ ਹੈ ਇੱਕ ਬਹੁਤ ਅੱਛਾ ਪਾਰਕ ਬਣੇਗੀ।
ਰਜਿੰਦਰ ਸਿੰਘ ਦਾ ਵੀ ਨਾਮ।
ਪੂਜਯ ਰਜਿੰਦਰ ਸਿੰਘ ਜੀ, ਜਿਨ੍ਹਾਂ ਦਾ ਬੜਾ ਸਹਿਯੋਗ ਸਾਥ ਰਿਹਾ, ਇਹਨਾਂ ਲਈ ਕਲੈਪਿੰਗ ਕਰੋ। ਇਹਨਾਂ ਨੇ ਬਹੁਤ ਸਾਥ ਦਿੱਤਾ ਹੈ ਤੇ ਇਹ ਜੋ ਜਗ੍ਹਾ ਹੈ ਇਹਦੇ ਵਿੱਚ ਵੀ ਇਹਨਾਂ ਦੇ ਸਹਿਯੋਗ ਦੀ ਲੋੜ ਹੈ। ਸਾਨੂੰ ਇੱਥੇ ਵੀ ਆਪ ਜੀ ਦੀ ਬਰਾਬਰ ਸਹਿਯੋਗ ਚਾਹੀਦਾ ਹੈ ਤਾਂ ਕਿ ਪਾਰਕ ਜੋ ਹੈ ਇਹ ਬਹੁਤ ਅੱਛਾ ਲੱਗੇ, ਸਿਨੈਰੀਓ ਲੱਗੇ। ਹਾਈਵੇ ਦੇ ਉੱਤੇ ਹੈ ਤੋ ਇਹਨੂੰ ਪਤਾ ਨਹੀਂ ਕਿਤਨਾ ਸੁੰਦਰ ਹਾਈਵੇ ਬਣ ਜਾਣਾ ਤੇ ਇਹਨੂੰ ਵੀ ਖੂਬਸੂਰਤੀ ਮਿਲੇ। ਪੂਜਯ ਲਾਲ ਸਿੰਘ ਜੀ ਆਪ ਜੀ ਦੇ ਸੰਯੋਜਕ ਖੜ੍ਹੇ ਨੇ, ਪੂਜਯ ਸੇਠੀ ਸਾਹਿਬ ਆਪ ਜੀ ਦੇ ਮੁਖੀ ਖੜ੍ਹੇ ਨੇ, ਸੇਵਾ ਦਲ ਦੇ ਸਾਰੇ ਹੀ ਮਹਾਤਮਾ ਸੇਵਾਦਾਰ, ਸੰਚਾਲਕ, ਸ਼ਿਕਸ਼ਕ, ਸਹਿਯੋਗੀ ਭੈਣਾਂ ਭਰਾ ਸਾਰਿਆਂ ਦੀ ਹਾਜ਼ਰੀ ਸਤਿਗੁਰੂ ਕਬੂਲ ਕਰਨਾ, ਆਸ਼ੀਰਵਾਦ ਦੇਣਾ, ਆਪ ਜੀ ਦੇ ਹੁਕਮ ਦੀ ਪਾਲਣਾ ਹੁੰਦੀ ਰਹੇ। ਪਿਆਰ ਸੇ ਬੋਲਣਾ।
ਅੱਜ ਬੂਟੇ ਲਗਾਏ ਗਏ ਨੇ ਅੱਜ ਤੇ ਕਿੰਨੇ ਬੂਟੇ ਲਗਾਏ ਗਏ ਜੀ? ਕਿਹੜੇ ਕਿਹੜੇ ਬੂਟੇ ਲਗਾਏ?
ਅੱਜ ਤੀਹ ਬੂਟੇ ਲਗਾਏ ਗਏ ਨੇ ਤੇ ਜਾਮਣਾਂ ਦੇ ਨੇ ਤੇ ਅੰਜੀਰ।
ਹੂੰ। ਹੂੰ। ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਸੰਸਥਾ ਦੇ ਵੱਲੋਂ, ਮਿਸ਼ਨ ਵੱਲੋਂ ਜਿਹੜਾ ਬੂਟੇ ਲਗਾਏ ਗਏ, ਉਪਰਾਲੇ ਕੀਤਾ ਗਿਆ ਅੱਜ ਇਹ?
ਅੱਜ ਇਸ ਲਈ ਕੀਤਾ ਗਿਆ ਵੀ ਪ੍ਰਦੂਸ਼ਣ ਰਹਿਤ ਹੋਵੇ, ਮਨ ਦਾ ਪ੍ਰਦੂਸ਼ਣ ਸਾਫ਼ ਰਹੇ ਤੇ ਬਾਹਰਲਾ ਪ੍ਰਦੂਸ਼ਣ ਵੀ ਜਿਹੜਾ ਹੈ ਸਾਫ਼ ਰਹੇ, ਜੋ ਸਵੱਛ ਰਹੇ। ਇਸ ਕਰਕੇ ਸਿਹਤ ਵਾਸਤੇ ਸਾਰੇ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਵੱਲੋਂ ਜੋ ਕਿਹਾ ਗਿਆ ਹੈ ਤੇ ਉਹਨਾਂ ਵੱਲੋਂ ਅਸੀਂ ਅੱਜ ਸਾਰੇ ਬੂਟੇ ਲਾ ਕੇ ਤੇ ਆਪਣਾ ਇਹ ਸਵੱਛ ਭਾਵਨਾ ਦੇ ਨਾਲ ਜੋ ਕਿ ਸਾਫ਼ ਸੁਥਰਾ ਰਹੇ ਤੇ ਮਨ ਦੀ ਸੁੰਦਰਤਾ ਵੀ ਬਣੇ, ਬਾਹਰਲੀ ਵੀ ਸੁੰਦਰਤਾ ਬਣੇ।
ਇਸ ਦੇ ਨਾਲ ਨਾਲ ਜਿਸ ਤਰ੍ਹਾਂ ਡਾਕਟਰ ਸਾਹਿਬ ਕਾਫੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ ਬੂਟੇ ਲਗਾ ਦਿੰਦੀਆਂ ਨੇ, ਪਰ ਲੇਕਿਨ ਦੇਖਭਾਲ ਦੀ ਗੱਲ ਕੀਤੀ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਬਹੁਤ ਕਮੀ ਰਹਿ ਜਾਂਦੀ ਹੈ। ਤਾਂ ਉਸ ਦੇ ਲਈ ਵੀ ਮਤਲਬ ਇਸ ਨਾਲ ਨਾਲ ਉਪਰਾਲਾ ਕੀਤਾ ਜਾਏਗਾ ਜਾਂ ਕਿਸ ਤਰ੍ਹਾਂ?
ਹਾਂ ਹਾਂਜੀ ਹਾਂਜੀ ਇਸ ਦੇ ਨਾਲ ਦੂਜੇ ਤੀਜੇ ਦਿਨ ਸਾਡੇ ਜਿਹੜੇ ਸੇਵਾ ਦਲ ਦੇ ਨੌਜਵਾਨ ਨੇ ਉਹ ਪਾਣੀ ਪਾ ਕੇ ਜਾਣਗੇ ਤੇ ਉਹ ਜਿੰਨੇ ਬੂਟੇ ਲਾਏ ਨੇ ਸਾਰਿਆਂ ਦੀ ਪਰਵਰਿਸ਼ ਨਾਲ ਦੀ ਨਾਲ ਕਰਦੇ ਰਹਿਣਗੇ। ਜੋ ਜੋ ਚੀਜ਼ ਦੀ ਖੁਰਾਕ ਦੀ ਲੋੜ ਪਏਗੀ ਉਹ ਪਾਉਂਦੇ ਰਹਿਣਗੇ।
ਅੱਜ ਕਿਹੜੀ ਜ ਕਿਹੜੀ ਜਗ੍ਹਾ ਲਗਾਏ ਗਏ ਜੀ ਆਪਣੇ ਇਸ ਤਰ੍ਹਾਂ ਅੱਜ?
ਇਹ ਸਾਹਨੇਵਾਲ ਦੇ ਵਿੱਚ ਮੰਦਰ ਦੀ ਬੈਕ ਸਾਈਡ 'ਤੇ ਸੂਏ ਦੇ ਉੱਤੇ।
ਉਹ ਸਾਨੂੰ ਬਹੁਤ ਜ਼ਿਆਦਾ ਆਕਸੀਜਨ ਦਿੰਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪਿੱਛੇ ਕਰੋਨਾ ਕਾਲ ਦੇ ਵਿੱਚ ਬੜੀ ਦਿੱਕਤ ਆਈ ਆਕਸੀਜਨ ਦੀ। ਉਹਦਾ ਰੀਜ਼ਨ ਹੀ ਇਹ ਸੀ ਵੀ ਬੂਟੇ ਆਪਣੇ ਕੋਲ ਘੱਟ ਸੀ, ਆਬਾਦੀ ਸਾਡੀ ਵੱਧ ਆ।
ਹੂੰ।
ਅਤੇ ਇੱਦਾਂ ਹੀ ਸਾਨੂੰ ਬੂਟੇ ਲਾਉਣੇ ਚਾਹੀਦੇ ਨੇ।
ਹੂੰ। ਜਿਸ ਤਰ੍ਹਾਂ ਸੰਤ ਨਿਰੰਕਾਰੀ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਤੇ ਵਧੀਆ ਉਪਰਾਲਾ, ਇਸ ਨੂੰ ਦੇਖਦੇ ਹੋ ਤੇ ਹੋਰ ਕੀ ਕਹਿਣਾ ਚਾਹੋਗੇ?
ਬਸ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿੱਦਾਂ ਇਹਨਾਂ ਨੇ ਬੂਟੇ ਲਾਏ ਨੇ, ਔਰ ਦੇਖੋ ਤੁਸੀਂ ਦੇਖ ਰਹੇ ਹੋ ਵੀ ਟੀਮ ਇਹਨਾਂ ਦੀ, ਇਹਨਾਂ ਵੱਲੋਂ ਇਹ ਕਮਿਟਮੈਂਟ ਆ ਔਰ ਇਹ ਕਰਦੇ ਵੀ ਨੇ ਵੀ ਜੇ ਬੂਟੇ ਲਾ ਕੇ ਜਾਂਦੇ ਤਾਂ ਦੂਜੇ ਤੀਜੇ ਦਿਨ ਬਾਅਦ ਆ ਕੇ ਉਹਨਾਂ ਨੂੰ ਪਾਣੀ ਵੀ ਪਾਉਣਾ, ਸਾਰਾ ਕੁਝ। ਇੱਦਾਂ ਹੀ ਅਸੀਂ ਸਾਰੇ ਹੀ, ਜਿੱਦਾਂ ਕੌਂਸਲਰ ਸਾਹਿਬ ਨੇ ਵੀ ਕਿਹਾ ਵੀ ਸਾਡਾ ਸਾਰਿਆਂ ਦਾ ਆਪਣਾ ਇੱਕ ਨਾ ਕੰਮ ਆ, ਆਪਣਾ ਇਹ ਕੰਮ ਸਮਝ ਕੇ ਆਪਾਂ ਇਹਨੂੰ ਕਰੀਏ ਵੀ ਹਾਂ ਜੀ ਅੱਜ ਅਸੀਂ ਚਾਹੇ ਦੋ ਹੀ ਬੂਟੇ ਲਾਈਏ, ਬਟ ਉਹਨੂੰ ਨਾਲ ਦੀ ਨਾਲ ਪਾਣੀ ਵੀ ਦੇਈਏ ਤਾਂ ਕਿ ਉਹ ਬੂਟਾ ਗਰੋ ਕਰੇ।
ਇਹ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਅੱਜ ਅ, ਉਪਰਾਲਾ ਕੀਤਾ ਗਿਆ ਬੂਟੇ ਲਗਾਉਣ ਦੇ ਲਈ, ਤਾਂ ਕੀ ਦੇਖਦੇ ਹੋ, ਕਿਸ ਤਰ੍ਹਾਂ ਦੇਖੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਸੇਠੀ ਸਾਹਿਬ ਦਾ ਹੈ। ਤੇ ਅਸੀਂ ਇਹਨਾਂ ਦੇ ਮਿਸ਼ਨ ਦੇ ਨਿਰੰਕਾਰੀ ਸੰਸਥਾ ਦੇ ਪੂਰੇ ਧੰਨਵਾਦੀ ਹਾਂ। ਇਹ ਉਪਰਾਲੇ ਹੋਣੇ ਚਾਹੀਦੇ ਨੇ ਜਿੰਨੇ ਵੱਧ ਤੋਂ ਵੱਧ, ਸਭ ਦੀ ਜ਼ਿੰਮੇਵਾਰੀ ਆ ਉਹਨੂੰ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਬਹੁਤ ਵਧੀਆ ਨਿਭਾਇਆ। ਇਹ ਬੂਟੇ ਲੱਗਣਗੇ ਤੇ ਜਿੰਨੇ ਹੈਗੇ ਆਲੇ ਦੁਆਲੇ ਦੇ ਲੋਕ ਰਹਿੰਦੇ ਨੇ ਇੱਥੇ, ਸਭ ਨੂੰ ਆਕਸੀਜਨ ਦੇ ਲਈ ਉਹਦੀ ਹੈਲਪ ਹੋਊਗੀ ਤੇ ਵਾਤਾਵਰਨ ਸਾਫ਼ ਸੁਥਰਾ ਰਹੂਗਾ।
ਬਿਲਕੁਲ, ਹੋਰ ਵੀ ਨਗਰ ਕੌਂਸਲ ਵੱਲੋਂ ਵੀ ਉਪਰਾਲੇ ਕੀਤੇ ਜਾਂਦੇ, ਜਿਸ ਤਰ੍ਹਾਂ ਸੰਸਥਾਵਾਂ ਹੁੰਦੀਆਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ ਵਾਤਾਵਰਨ ਨੂੰ ਬਚਾਉਣ ਦੇ ਲਈ। ਹੋਰ ਵੀ ਉਪਰਾਲੇ ਇਸ ਤਰ੍ਹਾਂ ਦੇ ਦੇਖਦੇ ਹੋ, ਕੀ ਮੈਸੇਜ ਦਿਓਗੇ ਇਸ ਬਾਰੇ, ਹੋਰ ਕੀ ਮੈਸੇਜ ਦੇਵੋਗੇ?
ਨਗਰ ਕੌਂਸਲ ਵੱਲੋਂ ਤਾਂ ਹਰ ਸਾਲ ਹੀ ਹੁੰਦੇ ਨੇ ਤੇ ਅਸੀਂ ਸਾਡਾ ਆਪਣਾ ਮੁੱਢਲਾ ਫਰਜ਼ ਵੀ ਹੈ ਤੇ ਅਸੀਂ ਆਪ ਵੀ ਲਾਉਂਦੇ ਰਹਿੰਦੇ ਹਾਂ।
ਹੂੰ ਹੂੰ
ਤੇ ਅਸੀਂ ਪਿਛਲੀ ਵਾਰੀ ਜਾਮਣਾ, ਨਿੰਮ, ਡੇਕ ਤੇ ਇੱਕ ਆਪਣੇ ਨਿੰਬੂ ਦਾ ਬੂਟਾ ਇਹ ਵੀ ਵਾਧੂ ਲਾਇਆ।
ਜੀ ਅੱਜ ਬੂਟੇ ਲਗਾਏ ਗਏ ਜਿਸ ਤਰ੍ਹਾਂ ਅੰਜੀਰ ਤੇ ਜਾਮਣ ਦੇ ਬੂਟੇ ਲਗਾਏ ਗਏ ਨੇ ਵੱਧ ਤੋਂ ਵੱਧ ਜ਼ਿਆਦਾਤਰ, ਤੇ ਹੋਰ ਵੀ ਇਸ ਨਾਲ ਨਾਲ ਅਸੀਂ ਫਲਦਾਰ ਛਾਂਦਾਰ ਬੂਟੇ ਜਿਸ ਤਰ੍ਹਾਂ ਲਗਾਉਣੇ ਚਾਹੀਦੇ ਨੇ।
ਹਾਂਜੀ, ਐਤਕੀ ਵੀ ਬਹੁਤ ਬੂਟਾ ਲੱਗਿਆ ਜੀ ਸਾਡੇ ਨਗਰ ਕੌਂਸਲ ਵੱਲੋਂ, ਸਾਰੇ ਕੌਂਸਲਰਾਂ ਲਾਏ ਗਏ ਨੇ।
ਹੂੰ
ਨਗਰ ਕੌਂਸਲ ਬੂਟੇ ਪ੍ਰੋਵਾਈਡ ਕਰਵਾ ਕੇ ਦਿੰਦੀ ਹੈ।
ਤੇ ਦੇਖਭਾਲ ਦਾ ਵੀ ਨਾਲ ਨਾਲ।
ਹਾਂਜੀ ਬਿਲਕੁਲ, ਦੇਖਭਾਲ ਤਾਂ ਜ਼ਰੂਰੀ ਹੈ, ਦੇਖਭਾਲ ਤੋਂ ਬਿਨਾਂ ਤਾਂ ਚੱਲਣਾ ਹੀ ਨਹੀਂ। ਬੂਟੇ ਦੋ ਲਾਓ ਚਾਹੇ ਦਸ ਲਾਓ, ਪਰ ਉਹਨਾਂ ਦੀ ਦੇਖਭਾਲ ਜ਼ਰੂਰੀ ਆ। ਇਹ ਸਾਡਾ ਮੁੱਢਲਾ ਫਰਜ਼ ਹੈ। ਲਾਉਣ ਦਾ ਫਾਇਦਾ ਹੀ ਤਾਂ ਜੇ ਅਸੀਂ ਇਹਨਾਂ ਨੂੰ ਸੰਭਾਲਾਂਗੇ ਤਾਂ ਹੀ ਜਾ ਕੇ ਅੱਗੇ ਜਾ ਕੇ ਗਰੋ ਕਰਨਗੇ ਤੇ ਉਹਨਾਂ ਦਾ ਫਾਇਦਾ ਹੋਊਗਾ, ਸਾਨੂੰ ਵਾਤਾਵਰਨ ਬਚੂਗਾ।
ਹੂੰ।
ਸੇਠੀ ਸਾਹਿਬ ਦਾ ਮੈਂ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇੱਥੇ ਨਗਰ ਕੌਂਸਲ ਦੇ ਵਿੱਚ ਗਣਪਤੀ ਮੰਦਿਰ 'ਚ ਆ ਕੇ ਆਪਣਾ ਸਮਾਂ ਕੱਢ ਕੇ ਆਪਣੀ ਟੀਮ ਲੈ ਕੇ ਇੱਥੇ ਬੂਟੇ ਲਾਏ।